ਹੈਲੋ एवरीवन ਕਈ ਲੋਕ ਮੇਰੇ ਵਾਲੇ ਪੋਸਟ ਆ ਪਾ ਰਹੇ ਐਵੇਂ ਮੇਰੇ ਫੋਟੋ ਆ ਪਾ ਕੇ ਵੀ ਇਹਨੇ ਮਾਫੀ ਮੰਗ ਲਈ ਨਾ ਮੈਂ ਮਾਫੀ ਮੰਗੀ ਐ ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲੀ ਦੀ ਕੈਟਾਗਰੀ ਚੋਂ ਨਹੀਂ ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਅੱਟ ਦਾ ਗੱਟਾ ਪਹਿਲਾਂ ਸੱਟਿਆ ਸੀ ਤੇ ਨਾ ਹੁਣ ਸੱਟਣਾ ਠੀਕ ਹੈ ਆਉਣੀਆਂ ਚੀਜ਼ਾਂ ਦੇ ਨਾਲ ਹੁਣ ਤੱਕ ਮੈਂ ਆਪ ਹੀ ਡੀਲ ਕੀਤਾ ਮੇਰੇ ਘਰ ਦੇ ਬਿਮਾਰ ਸੀ ਮੈਂ ਕਿਵੇਂ ਕਿਵੇਂ ਇਮੋਸ਼ਨਲੀ ਫਾਈਨੈਂਸ਼ਲੀ ਹਰ ਇੱਕ ਚੀਜ਼ ਤੋਂ ਐਗਜ਼ੌਸਟ ਹੋ ਗਈ ਮੈਂ ਇਕੱਲੀ ਨੇ ਹਰ ਇੱਕ ਚੀਜ਼ ਡੀਲ ਵੀ ਤੇ ਕੀਤੀ ਲੋਕਾਂ ਦੇ ਟਰੋਲ ਵੀ ਚੱਲੇ ਲੋਕਾਂ ਨੇ ਮੈਨੂੰ ਜਿੱਦਾਂ ਜਿੱਦਾਂ ਕੰਪਰੋਮਾਈਜ਼ ਇਹ ਉਹ ਹਰ ਇੱਕ ਚੀਜ਼ਾਂ ਦੇ ਵਿੱਚ ਮੈਨੂੰ ਕਿੱਦਾਂ ਦਿਮਾਗੀ ਤੌਰ ਤੇ ਬਿਮਾਰ ਕੀਤਾ ਮੈਂ ਇਹ ਚੀਜ਼ਾਂ ਦੇ ਨਾਲ ਵੀ ਇਕੱਲੀ ਨੇ ਡੀਲ ਕੀਤਾ ਤੇ ਉਹ ਵੀ ਲੱਗਦੇ ਜਿਨ੍ਹਾਂ ਤੋਂ ਮੈਂ ਮਾਫੀ ਮੰਗਾ ਕਿਉਂ ਮੰਗਾ ਕਿਸ ਚੀਜ਼ ਦੀ ਮਾਫੀ ਮੰਗਾ ਹਾਂ ਇੱਕ ਚੀਜ਼ ਹੋਰ ਮੇਰੇ ਤੋਂ ਮਾਫੀ ਤੁਸੀਂ ਲੋਗ ਮੰਗ ਸਕਦੇ ਹੋ ਜਿਹੜੇ ਇੱਕ ਟਾਈਮ ਤੇ ਮੈਨੂੰ ਕਹਿੰਦੇ ਸੀ ਕਿ ਤੂੰ ਚੰਗੇ ਗਾਣੇ ਕਰ ਤੇ ਅਸੀਂ ਤੇਰੀ ਸਪੋਰਟ ਕਰਾਂਗੇ ਉਹ ਲੋਗ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ 9 ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਮੈਂ ਗਾਣਾ ਕੀਤਾ ਸੀ ਖੇਡਣ ਦੀਆਂ ਉਮਰਾਂ ਸੀ ਵੈਰੀਓ ਤਰਸ ਕਿਉਂ ਨਾ ਕੀਤਾ ਉਹ ਗਾਣੇ ਦੇ ਵਿੱਚ ਮੈਂ ਐਜ਼ ਅ ਮਾਡਲ ਕੰਮ ਕੀਤਾ ਸੀਗਾ ਠੀਕ ਹੈ ਸ਼ੁਰੂਆਤ ਮੇਰੀ ਉੱਥੋਂ ਆਈ ਸੀ ਪਹਿਲੀ ਵਾਰ ਮੈਂ ਟੀਵੀ ਤੇ ਮੈਂ ਉਹ ਲੋਗ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਮੇਰਾ ਮੂਲ ਮਾਤਰਾ ਕੀਤਾ ਹੋਇਆ ਨਹੀਂ ਸੁਣਿਆ ਉਹ ਲੋਗ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਦੇ ਕਹਿਣ ਦੇ ਉੱਤੇ ਚੇਲਮ ਜਵਾਨੀ ਗਾਣਾ ਕਰਨ ਤੋਂ ਬਾਅਦ ਵੀ ਮੈਂ ਬੇਬੇ ਬਾਪੂ ਵਰਗਾ ਗਾਣਾ ਕੀਤਾ ਸੀ ਪਰ ਨਹੀਂ ਸੁਣਿਆ ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਜਿਨ੍ਹਾਂ ਨੇ ਅੱਜ ਤੋਂ 3-4 ਸਾਲ ਪਹਿਲਾਂ ਮੇਰਾ ਕਿਸੇ ਗਾਣੇ ਚ ਫੋਟੋਆਂ ਲਾ ਕੇ ਸਾਬਿਤ ਕੀਤਾ ਸੀ ਜੀ ਇਹ ਬੋਲਡ ਕੰਟੈਂਟ ਕਰਦੀ ਆ ਮਾੜਾ ਕੰਟੈਂਟ ਕਰਦੀ ਆ ਪਰ ਗਾਣਾ ਆਉਣ ਤੇ ਇੱਕ ਨਿੱਕੀ ਜਿਹੀ ਸਟੋਰੀ ਪਾ ਕੇ ਸਾਰਤਾ ਪਰ ਬੋਲ ਕੇ ਇੱਕ ਰੀਲ ਨਹੀਂ ਪਾਈ ਕਿ ਹਾਂਜੀ ਕੁੜੀ ਨੇ ਸ਼ੁਰੂਆਤ ਕੀਤੀ ਹੈ ਇਹਦਾ ਸਾਥ ਤੋਂ ਸੋ ਮੇਰੇ ਨਾਮ ਤੇ ਵਿਊ ਲੈਣੇ ਆ ਜਿਹੜੇ ਇਹ ਬੰਦ ਕਰ ਦੋ ਠੀਕ ਹੈ ਤਦਹੀਂ ਮੈਨੂੰ ਰਿਪੋਰਟਾਂ ਮਾਰਨੀ ਆਉਂਦੀਆਂ ਤੇ ਇੰਸਟਾਗ੍ਰam ਦੇ ਉੱਤੇ ਕਾਪੀਰਾਈਟ ਕੰਟੈਂਟ ਦਾ ਆਪਸ਼ਨ ਹੈਗਾ ਥੈਂਕ ਯੂ